ਦਵਾ ਦਵਾ ਲਾ ਦੇ ਸੇਠਾ, ਦਵਾ ਦਵਾ ਜ਼ੋਰ ਲਾ ਮੜਾ ਜਾ।
ਨਾ ਭਰਾਵਾ ਕਾਲਿਆ, ਹੱਲੇ ਬਾਈ ਤੂੰ ਹੀ ਫੜ ਲਾ, ਤਾਂ ਮੇਰੇ ਤੋਂ ਤਾਂ ਵਾਸ ਦਾ ਰੋਗ ਨਹੀਂ।
ਸਾਗ ਵੀ ਲੈ ਕੇ ਜਾਵੇਂਗਾ?
ਤੇ ਮੈਂ ਤਾਂ ਭਰਾਵਾ ਇਹਦੇ ਨਾਲ ਤਾਂ ਰੇੜੀ ਤੇ ਲੈ ਲੈਂਦਾ ਚੰਗਾ ਸੀਗਾ ਸਾਗ।
ਉਹ ਤਾਂ ਮੂਲੀਆਂ ਵੀ ਭਾਲਦਾ।
ਆ ਤੇਰੇ ਸ਼ਲਗਮ ਤੇ ਮੂਲੀਆਂ ਤੇ ਸਾਗ ਤਾਂ ਮਹਿੰਗਾ ਪਊਗਾ ਮੈਨੂੰ ਲੱਗਦਾ।
ਉਹ ਤਾਂ ਸ਼ੀਲਾ ਕਹਿਣਗੇ ਕਾਲੇ ਤੇ ਨਾਲ ਬਾਥੂ ਵੀ ਲਿਆਈ ਹੈਂ।
ਹਾਂ, ਮਰਵਾ ਤੇ ਛੀਲਾ ਨੇ ਤਾਂ ਕਿਹੜਾ ਸਾਗ ਦੇ ਗੋਂਗਲੂ ਭਾਲਦੀ ਹੈਗੀ ਹੈ।
ਢੂਹੀ ਰਹਿ ਗਈ ਸੇਠ ਦੀ। ਤੂੰ ਕੁਛ ਨਹੀਂ ਹੁੰਦਾ ਨਾਲ ਸਾਡੇ ਵਾਲੇ ਸਾਗ ਨਾਲ ਤੇਰੇ ਤੇਜ਼ਾਬ ਨਹੀਂ ਬਣਨਾ।
ਨਾ ਨਾ ਭਰਾਵਾ, ਮੈਂ ਤਾਂ ਕਹੀ ਫੜਾਤੀ ਕਾਲਿਆ। ਨਾ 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 ਨਾ, ਕਿਹੜਾ ਤੇਜ਼ਾਬ ਆ, ਮੈਨੂੰ ਲੱਗਦਾ ਉਹੀ ਤੂੰ ਹੀ ਵਿੰਗੀ ਕਰ ਦੂਗਾ।
ਓਏ ਕਹੀ ਦੇ ਮੇਰੀ ਉਰੇ। ਗੁਣਾ ਦੀ ਖਾਣ ਹੈ।
ਉਰੇ ਦੇ ਕਹੀ ਆ ਫੜ।
ਕਹੀ ਤਾਂ ਲਾਲੇ ਨੂੰ ਮੈਂ ਇਹ ਦਿੱਤੀ ਸੀ, ਮੈਂ ਕਿਹਾ ਤੂੰ ਤਿੱਖੀ ਜੀ ਕਹੀ ਚੱਕ ਲੈ। ਸੱਪ ਦੀ ਜੀਭ ਵਰਗੀ ਕਹੀ ਦਿੱਤੀ ਸੀ ਪਤੰਦਰ ਨੂੰ, ਪਰ ਕੋਟ ਨਹੀਂ ਹਜੇ ਤੈਨੂੰ ਲਾਇਆ।
ਉਹ ਲੈਂਦਾ ਨਹੀਂ ਭਰਾਵਾ।
ਘੰਟਾ ਕੁ ਹੋਰ ਲਵਾ ਤੇ ਫੇਰ ਚੱਲਦੀ।
ਨਾ ਨਾ ਨਾ, ਮੈਂ ਤਾਂ ਜਾਨਾ ਕਾਲੇ।
ਕੀ ਬਾਜ਼ਾਰੋਂ ਮੁੱਲ ਲੈ ਲੇਗਾ?
ਹਾਂ, ਆਪਾਂ ਤਾਂ ਰੇੜੀ ਤੋਂ ਲੈ ਲਾਂਗੇ ਬਾਈ।
ਜਾਂ ਤੈਨੂੰ ਵੀ ਫਿਰ ਉਹ ਚੰਗਾ ਸੁਭਾਅ ਜਿਹਾ ਪੈ ਰਿਹਾ ਸੀ, ਤੀਜੇ ਕਿਤੇ ਨਾ ਆ ਜਾਂਦਾ ਸੀ।
ਨਾ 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 ਨਾ, ਤਾਂ ਹੀ ਤਾਂ ਮੈਂ ਕਹਿਣਾ ਵੀ ਮੈਂ ਤਾਂ ਰੇੜੀ ਤੋਂ ਲੈ ਲਿਆ ਕਰੂੰ ਭਰਾਵਾ, ਮੈਂ ਤਾਂ ਨਹੀਂ ਆਉਂਦਾ।
ਉਹ ਨੇੜੀ ਤੋਂ ਨਾ ਲਈ ਆ ਜਾ, ਤੈਨੂੰ ਦਿੰਦੇ ਤਾਂ।
ਨੌ ਵਜੇ ਤਾਂ ਆਇਆ, ਦੱਸ ਕੋਈ ਹਾਲ ਆ?
ਕੋਈ ਗੱਲ, ਮੈਂ ਤੇਰੇ ਨਾਲ ਮੈਥੋਂ ਦੁਕਾਨ ਤੇ ਕੰਮ ਕਰਾ ਲਈ, ਮੈਥੋਂ ਬਹੀ ਖਾਤਾ ਕੋਈ ਕਰਵਾ ਲਈ।
ਨਾ ਨਾ ਨਾ, ਤੁਹਾਡੇ ਬਈ ਖਾਤੇ ਲੋਟ ਨਹੀਂ ਆਉਂਦੇ।
ਉਹਨਾਂ ਸਾਡੇ ਬਹੀ ਖਾਤੇ ਕਿਉਂ ਨਹੀਂ ਲੋਟ ਆਉਂਦੇ?
ਨਾ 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 ਨਾ।
ਲੈ ਸੁਣਾ, ਮੈਂ ਕਿਹਾ ਤੁਹਾਡੇ।